ਲੁਧਿਆਣਾ ਦੇ ਸਾਹਨੇਵਾਲ ਵਿਖੇ ਲੱਗੀ ਇੰਟੈਕਟਸ ਐਕਸਪੋ ਨਾਮਕ ਪ੍ਰਦਰਸ਼ਨੀ ਦੇ ਬਾਰ੍ਹਵੇਂ ਐਡੀਸ਼ਨ ਦੀ ਸ਼ੁਰੂਆਤ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਇਸ ਮੌਕੇ ਵਿਧਾਇਕ ਮੁੰਡੀਆਂ ਨੇ ਜਿੱਥੇ ਇਸ ਪ੍ਰਦਰਸ਼ਨੀ ਦਾ ਦੌਰਾ ਕੀਤਾ, ਉੱਥੇ ਹੀ ਪ੍ਰਦਰਸ਼ਨੀ ਦੇ ਪ੍ਰਬੰਧਕ udanmedia ਅਤੇ ਕਮਿਊਨੀਕੇਸ਼ਨ ਦੀ ਪ੍ਰਸ਼ੰਸਾ ਵੀ ਕੀਤੀ। ਉਨ੍ਹਾਂ ਕਿਹਾ ਕਿ ਉਡਾਨ ਵੱਲੋਂ ਇੱਕੋ ਛੱਤ ਹੇਠਾਂ ਵੱਖ-ਵੱਖ ਕਿਸਮਾਂ ਦੇ ਲਗਾਏ ਸਟਾਲ ਵਿਜ਼ਟਰਾਂ ਲਈ ਬਹੁਤ ਹੀ ਲਾਹੇਵੰਦ ਸਾਬਤ ਹੋਣਗੇ।
ਮਾਲਕ ਆਏ ਜਿਹਨਾਂ ਨੂੰ ਇੱਕ ਸ਼ੌਂਕ ਹੈ, ਇੱਕ ਸੁਪਨਾ ਕਿ Punjab ਨੂੰ ਰੰਗਲਾ Punjab ਬਣਾਉਣਾ, ਤੇ ਅੱਜ ਇਹ ਸਾਰਾ ਐਗਜੀਬਿਸ਼ਨ ਜਿਹੜੇ ਆ, Punjab ਨੂੰ ਰੰਗਲਾ Punjab ਤਾਂ ਹੀ ਹੋਏਗਾ ਜੇ ਰੁਜ਼ਗਾਰ ਮਿਲੇਗਾ, ਨਵੀਂ ਨਵੀਂ ਤਕਨੀਕ ਆਊਗੀ। ਜਿਵੇਂ ਅੱਜ ਸਾਰੇ ਆਰਕੀਟੈਕਟ ਸਾਹਿਬ, Punjab ਦੇ ਚੇਅਰਮੈਨ ਸਾਹਿਬ, ਲੁਧਿਆਣਾ ਦੇ ਚੇਅਰਮੈਨ ਔਰ ਦੁਕਾਨ ਅ, ਦੁਕਾਨਦਾਰ ਲੁਧਿਆਣਾ ਦੇ ਜਿਹੜੇ ਮੇਨ ਸਪਲਾਇਰ ਹੈ, ਉਹ ਅੱਜ ਆਏ ਹੋਏ ਆ। ਤੇ ਮਾਨ ਸਾਹਿਬ ਖੁਦ ਜਿਹੜੀ ਹੈ ਇੰਡਸਟਰੀ ਨੂੰ ਵਧਾਉਣਾ ਚਾਹੁੰਦੇ ਆ, ਲੋਕਾਂ 'ਚ ਰੁਜ਼ਗਾਰ ਵਧੂਗਾ, ਸੋ ਬਹੁਤ ਜਲਦੀ ਉਹ ਮੰਗ ਪੂਰੀ ਕੀਤੀ ਜਾਊਗੀ। ਤੇ ਜਿਹੜਾ ਇੰਡਸਟਰੀ ਨੂੰ ਜਿੱਥੇ ਮਾਨ ਸਾਹਿਬ ਦਿਨ ਰਾਤ ਕਰ ਰਹੇ ਆ ਕਿ ਬਹੁਤ ਜ਼ਿਆਦਾ Punjab 'ਚ ਬਾਹਰੋਂ ਵੀ ਕੰਪਨੀ ਹੈ, ਜਿਵੇਂ ਟਾਟਾ ਸਟੀਲ ਮੇਰੇ ਹਲਕੇ 'ਚ ਆਈ ਆ, ਹੋਰ ਵੀ ਕਾਫੀ ਇੰਡਸਟਰੀ ਆ ਰਹੀ ਹੈ। ਸੋ ਦਿਨ ਪਰ ਦਿਨ, ਦਿਨ ਪਰ ਰਾਤ ਇੱਕ ਮੁੱਖ ਮੰਤਰੀ ਸਾਹਿਬ ਕਰ ਰਹੇ ਆ Punjab ਨੂੰ ਰੰਗਲਾ Punjab ਨੂੰ। Punjab ਰੰਗਲਾ Punjab ਤਾਂ ਹੀ ਹੋਊਗਾ ਜੇ Punjab ਦੇ ਨੌਜਵਾਨਾਂ ਨੂੰ Punjab 'ਚ ਰੁਜ਼ਗਾਰ ਮਿਲੇਗਾ, ਬਾਹਰ ਨਾ ਜਾਣਾ ਪਏ। ਸੋ ਉਸ ਨੀਂਹ 'ਤੇ ਚੱਲੇ ਹੋਏ ਆ ਸਾਰੇ। ਸਾਨੂੰ ਵੀ ਇਹੀ ਹੁਕਮ ਹੈ ਕਿ ਵੱਧ ਤੋਂ ਵੱਧ Punjab ਦੇ ਵਿੱਚ ਜਿੱਥੇ ਵੀ ਕੋਈ ਐਗਜੀਬਿਸ਼ਨ ਲੱਗਦੀ ਹੈ, ਜਿੱਥੇ ਕੋਈ ਨਵੀਂ ਇੰਡਸਟਰੀ ਲੱਗਦੀ ਹੈ, ਉਹਨਾਂ ਦਾ ਸਾਥ ਦਿਓ ਤੇ ਉਹਨਾਂ ਦੇ ਨਾਲ ਜਾ ਕੇ ਜੋ ਵੀ ਉਹਨਾਂ ਦਾ ਪ੍ਰੋਬਲਮ ਆ ਉਹਦਾ ਹੱਲ ਕਰਾਓ। ਸੋ ਅੱਜ ਐਗਜ਼ੀਬਿਸ਼ਨ ਤੇ ਆਏ ਆ। ਪਹਿਲਾਂ ਕੀ ਹੁੰਦਾ ਸੀ ਕਿ ਕੋਈ ਵੀ ਪਲੰਬਰ ਬੁਲਾ ਲਿਆ, ਜਿੱਥੋਂ ਮਰਜ਼ੀ ਸਮਾਨ ਲੈ ਲਿਆ। ਅੱਜ ਕੱਲ੍ਹ ਜਿਹੜੀ ਹਰ ਚੀਜ਼ ਹੈ ਜਿਹੜੀ ਆਰਕੀਟੈਕਟ ਦੇ ਹਿਸਾਬ ਨਾਲ ਲੱਗਦੀ ਹੈ ਔਰ ਵਧੀਆ ਚੀਜ਼ ਲੱਗਦੀ ਹੈ। ਔਰ ਅੱਜ ਮੈਂ ਦੇਖ ਰਿਹਾ ਹਰ ਕੰਪਨੀ ਇੱਥੇ ਖੜ੍ਹੀ ਆ, ਵੀਵਾ ਹੋ ਗਈ, ਜਿੰਨੀਆਂ ਵੀ ਵਧੀਆ ਕੰਪਨੀਆਂ, ਜਿਵੇਂ ਪਿੱਛੇ ਸੁੱਚ ਗੇਟ ਦੇਖਿਆ ਕ੍ਰਿਸਟਲ ਦਾ, Punjab ਦੇ ਵਿੱਚ ਹੀ, ਸਾਡੇ ਲੁਧਿਆਣੇ 'ਚ ਹੀ ਬਣਦਾ। ਸੋ ਕਾਫੀ Punjab ਵਿੱਚ ਇਹੋ ਜਿਹੀ ਇੰਡਸਟਰੀ ਜਿਹੜੀ ਪੂਰੇ Punjab 'ਚ ਬਣ ਕੇ ਅਤੇ ਪੂਰੇ ਵਰਲਡ 'ਚ ਜਾ ਰਿਹਾ, ਸਪਲਾਈ ਹੁੰਦੀ ਆ। ਸੋ Punjab ਕਿਸੇ ਕਿਸੇ ਨਾਲੋਂ ਘੱਟ ਨਹੀਂ ਹੈ, ਪਰ ਹੋਰ ਵੀ ਅੱਗੇ ਨਵੀਂ ਨਵੀਆਂ ਤਕਨੀਕਾਂ ਕੱਢ ਕੇ, ਨਵੇਂ ਨਵੇਂ ਆਰਕੀਟੈਕਟ, ਵਧੀਆ ਇੰਜੀਨੀਅਰ ਬਣਾ ਕੇ, ਆਪਣਾ ਮਾਈਂਡ ਵਿੱਚ ਯੂਜ਼ ਕਰਕੇ ਤੇ ਬਹੁਤ ਵਧੀਆ ਨਵੀਂ ਮਸ਼ੀਨਰੀ ਆ ਰਹੀ ਹੈ, ਨਵੀਂ ਘਰਾਂ 'ਚ ਯੂਜ਼ ਹੋਣ ਵਾਲਾ ਸਮਾਨ, ਵਾਸ਼ਰੂਮਾਂ 'ਚ ਹਰ ਚੀਜ਼ ਨਵੀਂ ਆ ਰਹੀ ਹੈ। ਸੋ Punjab ਕਹਿੰਦੇ ਤਰੱਕੀਆਂ ਦੇ ਲੀਹਾਂ 'ਤੇ ਚੜ੍ਹਿਆ ਹੋਇਆ।
ਇਸ ਮੌਕੇ udanmedia ਐਂਡ ਕਮਿਊਨੀਕੇਸ਼ਨ ਦੇ ਡਾਇਰੈਕਟਰ ਜੀਐਸ ਢਿੱਲੋਂ ਸਮੇਤ ਸਟਾਲ ਲਗਾਉਣ ਆਏ ਕਾਰੋਬਾਰੀਆਂ ਨੇ ਵੀ ਮੀਡੀਆ ਨਾਲ ਗੱਲਬਾਤ ਦੌਰਾਨ ਕੀ ਕੁਝ ਕਿਹਾ, ਦੇਖੋ ਇਹ ਰਿਪੋਰਟ।
ਤੇ ਢਾਈ ਸੌ ਦੇ ਕਰੀਬ ਕੰਪਨੀ ਨੇ ਆਪਣੇ Interior exterior ਬਿਲਡਿੰਗ ਮਟੀਰੀਅਲ ਦੇ ਨਾਲ related thousands of product display ਤੇ ਲਗਾਏ ਹੋਏ ਨੇ। ਤੇ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ, ਦੋ, ਤਿੰਨ, ਚਾਰ, ਪੰਜ ਫਰਵਰੀ, ਚਾਰ ਦਿਨ ਦਾ ਇਹ ਸ਼ੋਅ ਆ। ਮੈਂ ਸਭ ਨੂੰ ਕਹੂੰਗਾ ਆਓ ਔਰ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। Interior exterior ਬਿਲਡਿੰਗ ਮਟੀਰੀਅਲ ਇੱਕ ਇੱਦਾਂ ਦੀ ਇੰਡਸਟਰੀ ਜਿਹੜੀ ਰੋਜ਼ ਚੇਂਜ ਹੁੰਦੀ ਹੈ, ਤਾਂ ਚੀਜ਼ਾਂ ਕਿੰਨੀਆਂ ਮਿਲ ਗਈਆਂ, ਮੈਂ ਕਹਿੰਦਾ ਹਜ਼ਾਰਾਂ ਚੀਜ਼ਾਂ ਨੇ ਬਿਲਡਿੰਗ ਦੇ ਨਾਲ, Interior exterior ਨਾਲ ਰਿਲੇਟਡ। ਤਾਂ ਤੁਸੀਂ ਆਓਗੇ ਤਾਂ ਇਹਦਾ ਆ ਕੇ ਤੁਸੀਂ ਇਹਨੂੰ ਐਕਸਪੀਰੀਅੰਸ ਕਰ ਪਾਓਗੇ ਕਿ ਜਿਹੜਾ ਸਾਡਾ ਇਹ ਇੰਡਸਟਰੀ ਹੈ ਬਹੁਤ ਅੱਗੇ ਨਿਕਲ ਚੁੱਕੀ ਹੈ। ਦੋ ਸੌ ਪੰਜਾਹ ਕੰਪਨੀਆਂ ਇੱਕੋ ਹੀ ਛੱਤ ਥੱਲੇ, ਇੰਟੈਕਸ ਐਕਸਪੋ ਦੋ ਤੋਂ ਪੰਜ ਫਰਵਰੀ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਤੁਸੀਂ ਆਓ ਔਰ ਆਪਣੀ ਬਜਟ ਦੇ ਮੁਤਾਬਕ ਤੁਹਾਨੂੰ ਇੱਥੇ ਪ੍ਰੋਡਕਟ ਮਿਲਣਗੇ, ਜਿਸ ਮਰਜ਼ੀ ਰੇਂਜ ਦੇ ਔਰ ਜਿਸ ਜਿਸ ਵੀ ਤਰੀਕੇ ਦੇ ਤੁਸੀਂ ਪ੍ਰੋਡਕਟ ਚਾਹੀਏ, ਤੁਹਾਨੂੰ ਇੱਥੇ ਡਿਸਪਲੇ ਤੇ ਹੈਗੇ ਨੇ।
हम पीयू पॉलिश में डील करते हैं। ये लकड़ी के ऊपर जो भी पॉलिश का काम है, वो इटालियन कोटिंग के साथ किया जाता है, जिससे कि आपके घर की जो लुक है वो डिसेंट हो जाती है। इसके बारे में विस्तार से हमारे एग्जीक्यूटिव राजकुमार जी आपको एक्सप्लेन करेंगे। राजकुमार जी, प्लीज़।
ਜੀ ਸਰ। ਹੈਲੋ ਸਰ, ਸਤਿ ਸ਼੍ਰੀ ਅਕਾਲ ਸਰ। ਬੇਸਿਕਲੀ ਨਾ ਆਪਣਾ ਜਿਹੜਾ ਮੇਨ ਏਜੰਡਾ ਕੀ ਹੈ, ਜਿਵੇਂ ਅੱਜ ਕੱਲ੍ਹ ਨਾ ਘਰਾਂ 'ਚ ਸਾਗਵਾਨ ਦਾ ਕੰਮ ਬਹੁਤ ਹੁੰਦਾ ਹੈ ਤੇ ਬੇਸਿਕਲੀ ਆਪਾਂ ਸਾਗਵਾਨ ਨੂੰ ਪੋਲਿਸ਼ ਕੀਤਾ ਹੋਇਆ। ਸੈਕਿੰਡ ਕੰਮ ਕੀ ਹੈ, ਅੱਜ ਕੱਲ੍ਹ ਨਾ ਮੋਡੂਲਰ ਕਿਚਨ ਕਾਫੀ ਟ੍ਰੈਂਡ 'ਚ ਹੈ, modular kitchen, wardrobe, L E D units, furniture, beds, ਤੇ ਉਹਨਾਂ ਦੇ ਅਸੀਂ ਨੰਬਰ ਆਫ ਕਲਰਸ ਕਰ ਸਕਦੇ ਹਾਂ। ਜਸਟ ਲਾਈਕ ਕਿ ਇਹ ਬੇਸਿਕਲੀ ਆਪ ਤੁਸੀਂ ਦੇਖੋਗੇ ਨਾ, ਇਹ ਸਭ ਕਲਰਫੁਲ ਫਿਨਿਸ਼ਿਸ ਨੇ ਔਰ ਅਸੀਂ ਕੁਝ ਇਨੋਵੇਟਿਵ ਚੀਜ਼ਾਂ ਲੈ ਕੇ ਆਏ ਹਾਂ ਜੋ ਮਤਲਬ ਸੋਬਰ ਪਲੱਸ ਇਨੋਵੇਟਿਵ ਹੈ, ਤਾਂ ਕਿ ਮਤਲਬ ਅਸੀਂ ਜਿਹੜੇ ਆਪਣੇ ਵਾਰਡਰੋਬਸ ਹੈ ਜਾਂ ਕਿਚਨਸ ਹੈ, ਉਹਨਾਂ ਨੂੰ ਕੁਝ ਯੂਨੀਕ ਤਰ੍ਹਾਂ ਤੋਂ ਪ੍ਰੈਜ਼ੈਂਟ ਕਰ ਸਕੀਏ ਔਰ ਸਾਡੀ ਮਾਸਟਰੀ ਹੀ ਉਹਦੇ 'ਚ ਹੈ। ਜਿਵੇਂ ਤੁਸੀਂ ਦੇਖੋਗੇ, ਅੱਜ ਕੱਲ੍ਹ ਮੈਟਲ ਦਾ ਕਾਫੀ ਟ੍ਰੈਂਡ ਹੈ, ਮੈਟਲ 'ਤੇ ਅਸੀਂ ਕੋਟਿੰਗ ਕਰ ਸਕਦੇ ਹਾਂ। ਫਿਰ ਉਸ ਤੋਂ ਬਾਅਦ ਪਲਾਸਟਿਕਸ ਤੇ ਐਲੂਮੀਨੀਅਮ ਪ੍ਰੋਫਾਈਲ, ਸਟੀਲ, ਮਤਲਬ ਵੇਰੀਅਸ ਰੇਂਜ ਹੈ ਸਾਡੇ ਕੋਲ ਕੋਟਿੰਗਸ ਦੀ। ਹਾਂਜੀ, ਸਾਡੇ ਕੋਲ ਹਰ ਇੱਕ ਸੈਗਮੈਂਟ ਦੇ ਕਸਟਮਰ ਲਈ ਪ੍ਰੋਡਕਟ ਹੈ, ਚਾਹੇ ਉਹ ਬਿਲਡਰ ਸੈਗਮੈਂਟ ਹੋਵੇ, ਚਾਹੇ ਉਹ ਨਾਰਮਲ ਪ੍ਰੀਮੀਅਮ ਸੈਗਮੈਂਟ ਹੋਵੇ ਸਰ।
ਲੁਧਿਆਣਾ ਤੋਂ ਰਕੇਸ਼ ਗਰਗ ਦੇ ਨਾਲ ਜਸਵੀਰ ਜੱਸੀ ਦੀ ਰਿਪੋਰਟ, Punjab ਚੌਵੀ।